ਮੈਂ ਹੁਣ ਕੀ ਦੱਸਾਂ, ਮਤਲਬ ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਕਿ ਅੱਜ ਕੱਲ੍ਹ ਲੋਕ ਸਿਨੇਮਾ ਘਰਾਂ ਤੱਕ ਆ ਨਹੀਂ ਰਹੇ। ਬਿਨਾਂ ਦੇਖੇ ਕਦੀ ਨਹੀਂ ਕਹਿਣਾ ਚਾਹੀਦਾ ਕਿ ਬਈ ਹਾਂ, ਉਹ ਤਾਂ ਫਿਲਮ ਫਲੋਪ ਹੈ। ਇੱਦਾਂ ਨਹੀਂ, ਪਹਿਲਾਂ ਦੇਖੋ, ਫਿਰ ਕਿਸੇ ਦੇ ਕਹਿਣ 'ਤੇ ਨਹੀਂ। ਕਦੀ ਇਹ ਨਹੀਂ ਸੀ ਕਿ ਮੈਂ ਫਿਲਮ 'ਚ ਕੰਮ ਕਰਨਾ ਆ, ਹੈ ਨਾ, ਕਦੀ ਨਹੀਂ ਸੀ। ਮੇਰਾ ਥੀਏਟਰ ਦਾ ਸੀ।
ਲੁੱਟ ਮੁਬਾਰਕ, ਇੱਕ ਪਾਸੇ ਤਾਂ ਲੁੱਟ ਹੋ ਰਹੀ ਹੈ, ਦੂਜੇ ਪਾਸੇ ਮੁਬਾਰਕਾਂ ਵੀ ਦਿੱਤੀਆਂ ਜਾ ਰਹੀਆਂ ਨੇ।
ਦੇਖੋ, ਪਹਿਲਾਂ ਹਰੀਸ਼ ਵਰਮਾ ਨਾਲ ਨਹੀਂ ਕੋਈ ਫਿਲਮ ਕੀਤੀ ਸੀ, ਨਾ ਕਨਿਕਾ ਨਾਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ptc punjabi, ਮੈਂ ਹਾਂ ਤੁਹਾਡੇ ਨਾਲ ਖੁਸ਼ੀ ਸਰਾ ਤੇ ਇਸ ਟਾਈਮ ਮੇਰੇ ਨਾਲ ਮੌਜੂਦ ਆ ਬਲਜਿੰਦਰ ਕੌਰ ਮੈਮ। ਸੋ ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਾਂਗੀ ਕਿ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ, ਅੱਜ ਕੱਲ੍ਹ ਤੁਹਾਡੇ ਨਾਲ ਮੁਲਾਕਾਤ ਜਾਂ ਤਾਂ ਪ੍ਰੀਮੀਅਰਸ 'ਤੇ ਹੁੰਦੀ ਹੈ ਜਾਂ ਫਿਰ ਲੋਕੇਸ਼ਨਸ 'ਤੇ ਹੁੰਦੀ ਹੈ।
<laughs> ਹਾਂ, ਹੁਣ ਲਗਾਤਾਰ ਦੋ ਤਿੰਨ ਫਿਲਮਾਂ ਤੋਂ ਹੋ ਰਹੀ ਹੈ ਆਪਣੀ ਮੁਲਾਕਾਤ ਨਾ, ਤੇ ਬਸ ਅੱਜ ਮੇਰਾ ਇਸ ਸੈੱਟ 'ਤੇ ਪਹਿਲਾ ਹੀ ਦਿਨ ਸੀਗਾ ਤੇ ਫਿਲਮ ਦਾ ਨਾਮ ਹੈ ਲੁੱਟ ਮੁਬਾਰਕ। ਬਹੁਤ ਸੋਹਣੀ ਫਿਲਮ ਹੈ, ਬਿਲਕੁਲ ਡਿਫਰੈਂਟ ਹੈ ਤੇ ਮੇਰਾ ਕੈਰੈਕਟਰ ਵੀ ਇਹਦੇ ਵਿੱਚ ਡਿਫਰੈਂਟ ਹੈ। ਮਤਲਬ ਉਸ ਤਰ੍ਹਾਂ ਦਾ ਕੈਰੈਕਟਰ ਨਹੀਂ ਹੈ ਕਿ ਕਿਸੇ ਦੀ ਮਦਰ ਹੈ, ਇਹ ਅਲੱਗ ਹੀ ਹੈ। ਮੇਰਾ ਤੇ ਸੁਖਵਿੰਦਰ ਚਾਹਲ ਸਰ ਦਾ ਹੈ, ਇਹ ਡਿਫਰੈਂਟ, ਦੋਨੋਂ ਡਿਫਰੈਂਟ ਕੈਰੈਕਟਰ ਨੇ।
ਮਤਲਬ ਕਿ ਇੱਕ ਬੜੀ ਖੂਬਸੂਰਤ ਜੋੜੀ ਜਿਹੜੀ ਹੈ ਸਾਨੂੰ ਸਕਰੀਨ ਤੇ ਦੇਖਣ ਨੂੰ ਮਿਲੇਗੀ। ਸੋ ਮੈਮ, ਲੁੱਟ ਮੁਬਾਰਕ, ਇੱਕ ਪਾਸੇ ਤਾਂ ਲੁੱਟ ਹੋ ਰਹੀ ਹੈ, ਦੂਜੇ ਪਾਸੇ ਮੁਬਾਰਕਾਂ ਵੀ ਦਿੱਤੀਆਂ ਜਾ ਰਹੀਆਂ ਨੇ।
<laughs> ਫਿਲਮ ਦੀ ਕਹਾਣੀ ਨਹੀਂ ਦੱਸ ਸਕਦੇ ਅਜੇ, ਅਜੇ ਰਿਵੀਲ ਨਹੀਂ ਕਰਨਾ। ਹਾਂ, ਜਦੋਂ ਆਪਾਂ ਫਿਲਮ ਰਿਲੀਜ਼ ਕਰਾਂਗੇ ਉਦੋਂ ਫਿਰ ਆਪਾਂ ਡਿਸਕਸ਼ਨ ਕਰਾਂਗੇ ਇੱਥੇ, ਹੈ ਨਾ। ਤੇ ਅਜੇ ਤਾਂ ਇਹ ਦੱਸ ਸਕਦੇ ਹਾਂ ਕਿ ਇਹ ਫੁੱਲੀ ਐਂਟਰਟੇਨਮੈਂਟ ਪਰਿਵਾਰਿਕ ਫਿਲਮ ਹੈ। ਮੈਨੂੰ ਲੱਗਦਾ ਹੈ ਕਿ ਆਡੀਅੰਸ ਬਹੁਤ ਇੰਜੋਏ ਕਰੂਗੀ।
ਫਿਲਮ ਦੇ ਵਿੱਚ ਹਰੀਸ਼ ਵਰਮਾ ਐਂਡ ਕਨਿਕਾ ਮਾਨ ਨਜ਼ਰ ਆਉਣ ਵਾਲੇ ਆ। ਸੋ ਅੱਜ ਤੁਹਾਡਾ ਸ਼ੂਟ ਚੱਲ ਰਿਹਾ ਸੀ ਉਹਨਾਂ ਦੇ ਨਾਲ ਹੀ। ਸੋ ਕਿਵੇਂ ਸਾਰਾ ਪੂਰਾ ਇਹ ਪਰਿਵਾਰ ਹੈ, ਕਿਵੇਂ ਸਾਰੇ ਇਕੱਠੇ ਹੋਏ ਨੇ?
ਨਹੀਂ, ਬਹੁਤ ਵਧੀਆ ਮਾਹੌਲ ਹੈ, ਕਿਉਂਕਿ ਮੈਂ ਦੇਖੋ ਪਹਿਲਾਂ ਹਰੀਸ਼ ਵਰਮਾ ਨਾਲ ਨਹੀਂ ਕੋਈ ਫਿਲਮ ਕੀਤੀ ਸੀ, ਨਾ ਕਨਿਕਾ ਨਾਲ, ਤੇ ਸਾਡੀ ਇਕੱਠੇ ਪਹਿਲੀ ਫਿਲਮ ਹੈ ਤੇ ਲੇਕਿਨ ਬੜਾ ਮਤਲਬ ਬਹੁਤ ਕੰਫਰਟੇਬਲ ਹੈ ਸਾਰਿਆਂ ਦੇ ਨਾਲ। ਇੱਕ ਪਰਿਵਾਰ ਵਾਂਗੂ ਹੀ ਅਸੀਂ ਉੱਥੇ ਬੈਠੇ ਸੀ ਕੁਰਸੀਆਂ 'ਤੇ ਤੇ ਗੱਲਾਂ ਗੁੱਲਾਂ ਕਰੀ ਗਏ ਆਪਾਂ, ਸਮੋਸੇ ਵੀ ਖਾਧੇ ਸੀ। <laughs> ਵਧੀਆ ਸੀ, ਕੰਫਰਟੇਬਲ, ਹਾਂ।
ਅੱਛਾ ਮੈਮ, ਅਸੀਂ ਹੁਣ ਜਿਵੇਂ ਦੇਖ ਰਹੇ ਹਾਂ ਹਨਾ, ਫਿਲਮਾਂ ਰਿਲੀਜ਼ ਹੋ ਰਹੀਆਂ ਨੇ, ਇੱਕ ਹਫ਼ਤੇ 'ਚ ਦੋ ਦੋ ਫਿਲਮਾਂ ਵੀ ਰਿਲੀਜ਼ ਹੋ ਰਹੀਆਂ ਨੇ। ਪੰਜਾਬੀ ਸਿਨੇਮਾ ਤਰੱਕੀ ਕਰ ਰਿਹਾ ਇਸ ਟਾਈਮ ਤੇ, ਬਹੁਤ ਸਾਰੀ ਨਵੀਂ ਫਿਲਮਾਂ ਦਾ ਸ਼ੂਟ ਵੀ ਚੱਲ ਰਿਹਾ ਹੈ। ਬਟ ਅਗਰ ਮੈਂ ਤੁਹਾਡੀ ਗੱਲ ਕਰਨਾ ਚਾਹਾਂ ਤਾਂ ਤੁਹਾਡੇ ਲਈ ਕੀ ਪ੍ਰਾਇਓਰਿਟੀ ਆ ਇਸ ਟਾਈਮ ਤੇ ਫਿਲਮਾਂ ਨੂੰ ਲੈ ਕੇ, ਕਿਵੇਂ ਦਾ ਸਿਨੇਮਾ ਤੁਸੀਂ ਚਾਹੁੰਦੇ ਹੋ?
ਮੈਂ ਹੁਣ ਕੀ ਦੱਸਾਂ, ਮਤਲਬ ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਕਿ ਅੱਜ ਕੱਲ੍ਹ ਲੋਕ ਸਿਨੇਮਾ ਘਰਾਂ ਤੱਕ ਆ ਨਹੀਂ ਰਹੇ, ਘੱਟ ਆ ਰਹੇ ਆ। ਉਹ ਰੀਜ਼ਨ ਕੀ ਹੈ, ਮੈਨੂੰ ਸੱਚੀ ਸਮਝ ਨਹੀਂ ਆ ਰਹੀ। ਮੈਂ ਉਸ ਵੇਲੇ ਵੀ ਗੱਲਾਂ ਕਰ ਰਹੀ ਸੀ ਕੋ ਐਕਟਰਸ ਦੇ ਨਾਲ ਵੀ ਕੀ ਰੀਜ਼ਨ ਹੈ ਕਿ ਮਤਲਬ ਕਿਉਂ ਇਸ ਤਰ੍ਹਾਂ ਹੋ ਰਿਹਾ ਕਿ ਵਧੀਆ ਫਿਲਮਾਂ ਬਣ ਰਹੀਆਂ ਆ, ਹੈ ਨਾ।
ਦੇਖੋ, ਹਮੇਸ਼ਾ ਡਾਇਰੈਕਟਰਸ ਦੀ, ਰਾਈਟਰਸ ਦੀ ਕੋਸ਼ਿਸ਼ ਤਾਂ ਇਹੀ ਰਹਿੰਦੀ ਹੈ ਕਿ ਹੋਰ ਵਧੀਆ ਬਣਾਈਏ, ਹੋਰ ਵਧੀਆ ਬਣਾਈਏ, ਹੈ ਨਾ? ਤੇ ਲੇਕਿਨ ਜੇ ਆਡੀਅੰਸ ਹੌਸਲਾ ਅਫਜ਼ਾਈ ਨਹੀਂ ਕਰੂਗੀ ਤਾਂ ਫਿਰ ਕਿਸ ਤਰ੍ਹਾਂ ਹੋਏਗਾ, ਹੈ ਨਾ? ਆਡੀਅੰਸ ਨੂੰ ਮੈਨੂੰ ਲੱਗਦਾ ਹੈ ਕਿ ਸਿਨੇਮਾ ਘਰਾਂ ਤੱਕ ਜ਼ਰੂਰ ਆਉਣਾ ਚਾਹੀਦਾ, ਇੱਕ ਵਾਰੀ ਦੇਖੋ ਤੇ ਸਹੀ, ਹੈ ਨਾ? ਫਿਰ ਤੁਸੀਂ ਐਨਾਲਾਈਜ਼ ਵੀ ਕਰੋ, ਹੈ ਨਾ? ਦੱਸੋ ਵੀ ਤੁਹਾਨੂੰ ਕਿਹੜੀ ਚੀਜ਼ ਵਧੀਆ ਲੱਗੀ, ਕਿਹੜੀ ਵਧੀਆ ਨਹੀਂ ਲੱਗੀ, ਹੈ ਨਾ? ਡਿਸਕਸ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ ਹੈ ਉਹਦੇ ਵਿੱਚ, ਪੋਜ਼ੀਟਿਵ ਡਿਸਕਸ਼ਨ ਹੋਣਾ ਚਾਹੀਦਾ। ਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਸਾਰਿਆਂ ਨੂੰ ਹੁਣ ਐਫਰਟਸ ਕਰਨੇ ਚਾਹੀਦੇ ਆ ਕਿ ਲੋਕ ਸਿਨੇਮਾ ਘਰਾਂ ਵੱਲ ਨੂੰ ਆਉਣ, ਕਿਉਂਕਿ ਸਿਨੇਮਾ ਤਾਂ ਵਧੀਆ, ਪੰਜਾਬੀ ਇੰਡਸਟਰੀ ਨੇ ਬੜੀ ਤਰੱਕੀ ਕੀਤੀ ਹੈ, ਹੈ ਨਾ? ਅਸੀਂ ਇਹ ਨਹੀਂ ਕਹਿ ਸਕਦੇ ਕਿ ਫਿਲਮਾਂ ਚੰਗੀਆਂ ਨਹੀਂ ਬਣ ਰਹੀਆਂ, ਵਧੀਆ ਫਿਲਮਾਂ ਬਣ ਰਹੀਆਂ ਤੇ ਆਡੀਅੰਸ ਨੂੰ ਵੀ ਸਾਥ ਦੇਣਾ ਚਾਹੀਦਾ ਆ, ਹੈ ਨਾ? ਫਿਰ ਪ੍ਰੋਡਿਊਸਰਸ ਤਾਂ ਹੀ ਹਿੰਮਤ ਕਰਨਗੇ ਅੱਗੇ ਫਿਲਮਾਂ ਬਣਾਉਣ ਦੀ। ਹਾਂਜੀ।
ਸੋ ਅੱਜ ਅਸੀਂ ਔਨ ਲੋਕੇਸ਼ਨ ਪਹੁੰਚੇ ਐਂਡ ਅਸੀਂ ਦੇਖ ਸਕਦੇ ਕਿੰਨੀ ਜਿਹੜੀ ਮਿਹਨਤ ਆ ਉਹ ਪੂਰੀ ਟੀਮ ਦੇ ਵੱਲੋਂ ਜਿਹੜੀ ਉਹ ਕੀਤੀ ਜਾਂਦੀ ਹੈ।
ਬਿਲਕੁਲ, ਉਹੀ ਮੈਂ ਕਹਿੰਦੀ ਹਾਂ ਕਿ ਦੇਖੋ, 100-150 ਬੰਦਾ ਲਗਾਤਾਰ ਲੱਗਾ ਹੁੰਦਾ ਇੱਕ ਫਿਲਮ ਦੇ ਵਿੱਚ ਨਾ ਕੰਮ ਕਰਨ ਤੇ ਪਹਿਲਾਂ ਪ੍ਰੀ ਪ੍ਰੋਡਕਸ਼ਨ ਹੁੰਦਾ, ਫਿਰ ਸ਼ੂਟ ਹੁੰਦਾ, ਫਿਰ ਪੋਸਟ ਪ੍ਰੋਡਕਸ਼ਨ ਹੁੰਦਾ, ਹੈ ਨਾ? ਕਿੰਨੇ ਮਹੀਨੇ ਲੱਗਦੇ ਆ ਇਸ ਇੱਕ ਫਿਲਮ ਨੂੰ ਪ੍ਰੋਪਰ ਸਿਨੇਮਾ ਤੱਕ ਪਹੁੰਚਣ ਲਈ, ਮਹੀਨਾ, ਸਾਲ, ਡੇਢ ਸਾਲ, 2 ਸਾਲ। ਲੇਕਿਨ ਮਤਲਬ ਬਿਨਾਂ ਦੇਖੇ ਕਦੀ ਨਹੀਂ ਕਹਿਣਾ ਚਾਹੀਦਾ ਕਿ ਬਈ ਹਾਂ ਉਹ ਤਾਂ ਫਿਲਮ ਫਲੋਪ ਹੈ, ਇੱਦਾਂ ਨਹੀਂ। ਪਹਿਲਾਂ ਦੇਖੋ, ਫਿਰ ਕਿਸੇ ਦੇ ਕਹਿਣ 'ਤੇ ਨਹੀਂ। ਕਈ ਵਾਰੀ ਬਹੁਤ ਲੋਕ ਐਵੇਂ ਸੁਣ ਕੇ ਹੀ ਕਹਿ ਦਿੰਦੇ ਆ ਕਿ ਨਹੀਂ, ਉਹ ਤਾਂ ਫਲੋਪ ਹੈ ਫਿਲਮ। ਇੱਦਾਂ ਕਈ ਵਾਰੀ ਮੈਂ ਦੱਸਦੀ ਹਾਂ, ਕਈ ਵਾਰੀ ਕਈ ਲੋਕ ਕਹਿ ਦਿੰਦੇ ਆ ਫਿਲਮ ਫਲੋਪ ਹੈ, ਜਦੋਂ ਫਿਰ ਉਹ ਕਿਸੇ OTT 'ਤੇ ਕਈ ਵਾਰੀ ਆ ਜਾਂਦੀ ਹੈ ਜਿਹੜੀ ਮੈਂ ਨਹੀਂ ਦੇਖ ਸਕੀ ਸੀ, ਅਤੇ ਜਦੋਂ ਆਪਾਂ ਦੇਖਦੇ ਮੈਨੂੰ ਲੱਗਦਾ ਫਿਲਮ ਤਾਂ ਵਧੀਆ ਆ, ਵੀ ਉਹ ਕਿਉਂ ਕਹਿ ਰਹੇ ਸੀ ਫਿਲਮ ਵਧੀਆ ਨਹੀਂ ਹੈ, ਹੈ ਨਾ? ਕਈ ਵਾਰੀ ਇਸ ਤਰ੍ਹਾਂ ਵੀ ਇਹ ਗਲਤ ਮੈਸੇਜ ਲੋਕਾਂ ਤੱਕ ਪਹੁੰਚ ਜਾਂਦਾ ਆ, ਹੈ ਨਾ? ਤਾਂ ਮੈਨੂੰ ਇਹੀ ਅਪੀਲ ਹੈ ਮੇਰੀ ਆਡੀਅੰਸ ਨੂੰ ਕਿ ਆਪ ਦੇਖੋ, ਹੈ ਨਾ? ਕਿਸੇ ਦੇ ਕਹੇ 'ਤੇ ਵਿਸ਼ਵਾਸ ਨਾ ਕਰੋ, ਆਪ ਫਿਲਮ ਦੇਖੋ, ਫਿਰ ਤੁਸੀਂ ਦੱਸੋ ਕਿ ਤੁਹਾਨੂੰ ਕਿੱਦਾਂ ਦੀ ਲੱਗੀ। ਹਾਂ।
ਸੋ ਅਸੀਂ ਹੁਣ ਦੇਖ ਰਹੇ ਹਾਂ ਮੈਮ, ਫਿਲਮਾਂ ਰਿਲੀਜ਼ ਹੋ ਰਹੀਆਂ ਨੇ, ਬਟ ਜਿਵੇਂ ਤੁਸੀਂ ਵੀ ਚੀਜ਼ ਕਹੀ ਕਿ ਜੇਕਰ ਲੋਕੀ ਜਾਣਗੇ ਦੇਖਣ ਤਾਂ ਪ੍ਰੋਡਿਊਸਰ ਰਿਪੀਟ ਨਹੀਂ ਹੋ ਪਾਏਗਾ। ਐਂਡ ਪੰਜਾਬੀ ਇੰਡਸਟਰੀ 'ਚ I think ਕਿਤੇ ਨਾ ਕਿਤੇ ਉਹੀ ਚੀਜ਼ ਇੱਕ ਰਹਿ ਰਹੀ ਆ ਕਿ ਹਾਂ, ਇੱਕ ਫਿਲਮ ਇੱਕ ਪ੍ਰੋਡਿਊਸਰ ਨੇ ਅਗਰ ਪੈਸਾ ਲਗਾ ਤਾ, ਉਹਨੇ ਨਹੀਂ ਕਮਾਈ ਹੋਈ, ਤਾਂ ਦੂਜੀ ਵਾਰੀ ਉਹ ਨਹੀਂ ਪੈਰਾਂ 'ਤੇ ਆ ਪਾਉਂਦਾ।
ਓਬਵੀਅਸਲੀ ਕਿੱਦਾਂ ਹੌਸਲਾ ਕਰਨਗੇ ਜੇ ਪ੍ਰੋਡਿਊਸਰ ਦੇ ਪਹਿਲੀ ਫਿਲਮ ਤੋਂ ਹੀ ਉਹਨੂੰ ਬੁਰਾ ਐਕਸਪੀਰੀਅੰਸ ਰਿਹਾ, ਪੈਸੇ ਪੂਰੇ ਨਹੀਂ ਹੋਏ, ਹੈ ਨਾ, ਆਡੀਅੰਸ ਨੇ ਆਈ ਨਹੀਂ, ਹੈ ਨਾ? ਤਾਂ ਫਿਰ ਓਬਵੀਅਸਲੀ ਉਹ ਅਗਲੀ ਵਾਰ ਤਾਂ ਸੋਚਣਗੇ ਪੈਸਾ ਲਾਉਣ ਤੋਂ ਪਹਿਲਾਂ, ਲਾਈਏ ਕਿ ਨਾ ਲਾਈਏ, ਹੈ ਨਾ? ਅਤੇ ਮੈਨੂੰ ਲੱਗਦਾ ਕਿ ਪਹਿਲਾਂ ਕਿੰਨਾ ਵਧੀਆ ਹੁੰਦਾ ਸੀਗਾ, ਫਿਲਮ ਰਿਲੀਜ਼ ਹੁੰਦੀ ਸੀ, ਕਿੰਨਾ ਕਰੇਜ਼ ਹੁੰਦਾ ਸੀ ਲੋਕਾਂ ਵਿੱਚ। ਚਲੋ ਅਸੀਂ ਮੰਨਦੇ ਹਾਂ OTT ਵਗੈਰਾ ਬਹੁਤ, ਮਤਲਬ ਬਹੁਤ ਸਾਰੇ ਹੁਣ ਚੈਨਲਸ ਹੋ ਗਏ ਆ, ਫਿਲਮਾਂ ਜਲਦੀ ਉਹਨਾਂ 'ਤੇ ਆ ਜਾਂਦੀਆਂ ਆ, ਲੇਕਿਨ ਉਹ ਵੀ ਵਧੀਆ ਆ, ਲੇਕਿਨ ਸਿਨੇਮਾ ਘਰ 'ਚ ਫਿਲਮ ਜਾ ਕੇ ਦੇਖਣ ਦਾ ਅਲੱਗ ਹੀ ਮਜ਼ਾ ਹੈ, ਹੈ ਨਾ। ਉਹ ਤਾਂ ਦੇਖੋ ਕਿੰਨੇ ਸਾਲਾਂ ਤੋਂ ਚੱਲਿਆ ਆ ਰਿਹਾ ਆ, ਉਹ ਚੱਲਦਾ ਰਹਿਣਾ ਚਾਹੀਦਾ ਆ, ਹੈ ਨਾ। ਇਹ ਐਂਟਰਟੇਨਮੈਂਟ ਦਾ ਇਹ ਇੱਕ ਜਿਹੜਾ ਇਹ ਜ਼ਰੀਆ ਆ, ਇਹ ਬੰਦ ਨਹੀਂ ਹੋਣਾ ਚਾਹੀਦਾ, ਇਹ ਹਮੇਸ਼ਾ ਚੱਲਣਾ ਚਾਹੀਦਾ ਹੈ। ਹਾਂ।
ਮੈਮ, ਤੁਸੀਂ ਸੁਖਵਿੰਦਰ ਸਰ ਦੀ ਗੱਲ ਕੀਤੀ ਹੈ, ਹਰੀ ਸਰ ਦੀ ਗੱਲ ਕਰੀਏ, ਉਹਨਾਂ ਨੇ ਬੜਾ ਸਟਰਗਲ ਕੀਤਾ ਥੀਏਟਰ ਤੋਂ, ਤੁਹਾਡੀ ਵੀ ਜਿਹੜਾ ਇੱਕ ਉਹ ਜਰਨੀ ਰਹੀ ਆ ਉਹਨਾਂ ਚੀਜ਼ਾਂ ਦੇ ਨਾਲ। ਸੋ ਹੁਣ ਅਸੀਂ ਦੇਖ ਰਹੇ ਕਿ ਇਸ ਫਿਲਮ ਦੇ ਵਿੱਚ ਉਹ ਸਾਰੇ ਆਰਟਿਸਟ ਜਿਨ੍ਹਾਂ ਨੇ ਬੜਾ ਕੁਝ ਦੇਖਿਆ, ਹੰਢਾਇਆ ਤੇ ਆਪਣੀ ਇੱਕ ਪਹਿਚਾਣ ਜਿਹੜੀ ਆ ਉਹ ਇੰਡਸਟਰੀ ਦੇ ਵਿੱਚ ਬਣਾਈ। ਅਗਰ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂ, ਇੱਕ ਬੀਇੰਗ ਏ Baljinder Kaur, ਕਿ ਹਾਂ ਜੋ ਤੁਹਾਡੀ ਜਰਨੀ ਰਹੀ ਆ, ਪਿੱਛੇ ਝਾਤੀ ਮਾਰਦੇ ਹੋ ਤੇ ਕੀ ਕੁਛ ਆਉਂਦਾ ਹੈ?
ਮੈਂ ਐਕਚੁਅਲੀ ਫਿਲਮ ਇੰਡਸਟਰੀ 'ਚ ਲੇਟ ਆਈ ਹਾਂ, ਤੁਹਾਨੂੰ ਪਤਾ ਹੀ ਹੈ। ਮੇਰੀ ਪਹਿਲੀ ਬਾਲੀਵੁੱਡ ਫਿਲਮ ਸ਼ੂਟ ਹੋਈ ਸੀ 2011 'ਚ, ਉਹ ਰਿਲੀਜ਼ ਹੋਈ ਸੀ 2013 'ਚ। ਅਤੇ ਔਰ ਮੇਰਾ ਸੁਪਨਾ ਮਤਲਬ ਕਦੀ ਇਹ ਨਹੀਂ ਸੀ ਕਿ ਮੈਂ ਫਿਲਮ 'ਚ ਕੰਮ ਕਰਨਾ ਆ, ਹੈ ਨਾ, ਕਦੀ ਨਹੀਂ ਸੀ। ਮੇਰਾ ਥੀਏਟਰ ਦਾ ਸੀ, ਹੈ ਨਾ। ਮੈਂ ਜਿੱਦਾਂ ਪੰਜਾਬ ਯੂਨੀਵਰਸਿਟੀ ਇੰਡੀਅਨ ਥੀਏਟਰ ਤੋਂ ਪਾਸ ਆਊਟ ਹਾਂ, ਫਿਰ ਮੈਂ NSD ਕੀਤਾ, ਫਿਰ NSD repertory 'ਚ 6 ਸਾਲ ਕੀਤਾ ਕੰਮ, ਫਿਰ ਥੀਏਟਰ ਗਰੁੱਪ ਆਪਣਾ ਬਣਾਇਆ, ਉਹਦੇ ਨਾਲ ਕੰਮ ਕੀਤਾ। ਫਿਰ ਮੈਂ ਬੱਚਿਆਂ ਨਾਲ ਬਹੁਤ ਕੰਮ ਕੀਤਾ, ਕਿਉਂਕਿ ਸਾਡੇ ਟੀਚਰਸ ਨੇ ਕਿਹਾ ਸੀ ਕਿ ਬੱਚਿਆਂ ਦੇ ਨਾਲ ਕੰਮ ਜ਼ਰੂਰ ਕਰਨਾ, ਉਹ ਇੱਕ ਅਲੱਗ ਹੀ ਤੁਹਾਨੂੰ ਮੋਟੀਵੇਸ਼ਨ ਦਿੰਦੇ ਆ, ਐਨਰਜੀ ਦਿੰਦੇ ਆ। ਅਤੇ ਫਿਲਮ ਮੈਨੂੰ ਮੇਰਾ ਥੀਏਟਰ ਪਰਫੋਰਮੈਂਸ ਦੇਖਿਆ ਹੋਇਆ ਸੀ ਮੁਕੇਸ਼ ਛਾਬੜਾ ਨੇ, ਉੱਥੋਂ ਮੈਨੂੰ ਪਹਿਲੀ ਫਿਲਮ ਮਿਲੀ ਸੀ। ਅਤੇ ਉਸ ਤਰ੍ਹਾਂ ਮਤਲਬ ਮੈਂ ਫਿਲਮਾਂ 'ਚ ਆਉਣ ਵਾਸਤੇ ਜਿੱਦਾਂ ਕੋਈ ਸਟਰਗਲ ਮੈਨੂੰ ਨਹੀਂ ਕਰਨਾ ਪਿਆ ਸੀਗਾ, ਮੇਰੇ ਥੀਏਟਰ ਪਰਫੋਰਮੈਂਸ ਤੋਂ ਮੈਨੂੰ ਫਿਲਮ ਮਿਲੀ। ਉਸ ਤੋਂ ਬਾਅਦ ਫਿਰ ਉਸ ਫਿਲਮ ਨੂੰ ਕਈ ਲੋਕਾਂ ਨੇ ਦੇਖਿਆ, ਉੱਥੋਂ ਮੇਰੀ ਕਾਸਟਿੰਗ ਹੋ ਗਈ। ਫਿਰ ਇਸ ਤਰ੍ਹਾਂ ਅਗਲਾ ਕੰਮ ਦੇਖਿਆ, ਕੰਮ ਮੇਰਾ ਦੇਖ ਦੇਖ ਕੇ ਮੈਨੂੰ ਕੰਮ ਮਿਲਦਾ ਰਿਹਾ। ਔਰ ਮੈਨੂੰ ਪੰਜਾਬੀ ਇੰਡਸਟਰੀ ਵਿੱਚ ਜਿਹੜੀ ਮੇਰੀ ਐਂਟਰੀ ਹੋਈ ਆ, ਉਹ ਵੀ ਮੇਰੀ ਬਾਲੀਵੁੱਡ ਫਿਲਮ ਦੇਖ ਕੇ ਮੈਨੂੰ ਇੱਧਰ ਬੁਲਾਇਆ ਗਿਆ। ਹਾਂ, ਮੇਰਾ ਇਸ ਤਰ੍ਹਾਂ ਦਾ ਰਿਹਾ। ਬਾਕੀ ਜਿਹੜਾ ਸਟਰਗਲ ਹੈ ਉਹ ਦੇਖੋ ਸਾਰੇ ਹੀ ਕਰਦੇ ਆ, ਹੈ ਨਾ। ਇਹ ਮਤਲਬ ਇੰਨਾ ਸੌਖਾ ਨਹੀਂ ਹੈਗਾ ਕਿ ਆਰਾਮ ਨਾਲ, ਠੀਕ ਹੈ, ਤੁਸੀਂ ਇੱਕ ਫਿਲਮ ਤੁਹਾਨੂੰ ਔਫਰ ਹੋ ਗਈ ਮੰਨ ਲਓ, ਤਾਂ ਤੁਹਾਨੂੰ ਲਗਾਤਾਰ ਪ੍ਰੂਵ ਕਰਨਾ ਪਏਗਾ, ਤਦ ਤੁਹਾਨੂੰ ਅੱਗੇ ਕੰਮ ਮਿਲੇਗਾ। ਮੰਨ ਲਓ ਮੈਨੂੰ ਸ਼ਾਹਿਦ ਫਿਲਮ ਮੇਰੇ ਥੀਏਟਰ ਪਰਫੋਰਮੈਂਸ ਤੋਂ ਮਿਲ ਗਈ, ਉਸ ਤੋਂ ਬਾਅਦ ਮੰਨ ਲਓ ਮੈਂ ਚੰਗਾ ਕੰਮ ਨਾ ਕਰਦੀ, ਤਾਂ ਤੁਸੀਂ ਇਹ ਨਹੀਂ ਸੋਚ ਸਕਦੇ ਕਿ ਵੀ ਹਾਂ ਮੈਨੂੰ ਤਾਂ ਹੁਣ ਫਿਲਮਾਂ ਮਿਲੀ ਜਾਣਗੀਆਂ, ਹੈ ਨਾ। ਅਤੇ ਤੁਹਾਨੂੰ ਪ੍ਰੂਵ ਤਾਂ ਕਰਨਾ ਪਏਗਾ, ਹੈ ਨਾ, ਤਦ ਹੀ ਅੱਗੇ ਕੰਮ ਮਿਲੇਗਾ। ਔਰ ਕਈ ਵਾਰੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਫਿਰ ਵੀ ਕਈ ਵਾਰੀ ਬਹੁਤ ਦਿਨਾਂ ਤੱਕ ਕੰਮ ਨਹੀਂ ਹੁੰਦਾ। ਹੁਣ ਪਿੱਛੇ ਮੰਨ ਲਓ ਜਿੱਦਾਂ ਹੜ੍ਹਾਂ ਕਰਕੇ ਕਿੰਨੀ ਦੇਰ ਇੰਡਸਟਰੀ ਬੰਦ ਰਹੀ ਹੈ, ਕਰੋਨਾ 'ਚ ਇੰਡਸਟਰੀ ਕਿੱਦਾਂ ਬੰਦ ਰਹੀ ਹੈ। ਅਤੇ ਮੈਨੂੰ ਲੱਗਦਾ ਕਿ ਉਹ ਇੱਕ ਪੋਜ਼ੀਟਿਵ ਸੋਚ ਹੀ ਹੁੰਦੀ ਹੈ ਜਿਹੜੀ ਤੁਹਾਨੂੰ ਮਤਲਬ ਸਟਰੋਂਗ ਬਣਾਏ ਰੱਖਦੀ ਹੈ ਕਿ ਵੀ ਪੋਜ਼ੀਟਿਵ ਸੋਚੋ, ਮਤਲਬ ਰੱਬ 'ਤੇ ਭਰੋਸਾ ਕਰੋ ਕਿ ਮਤਲਬ ਸਭ ਠੀਕ ਹੋ ਜਾਏਗਾ। ਪੋਜ਼ੀਟਿਵ ਸੋਚੋ ਔਰ ਲਾਈਫ ਦੇ ਵਿੱਚ ਨਾ ਸੈਟਿਸਫੈਕਸ਼ਨ ਬੜੀ ਜ਼ਰੂਰੀ ਹੈ ਖੁਦ ਨੂੰ ਸੈਟਿਸਫਾਈਡ ਰੱਖਣਾ, ਨਹੀਂ ਤਾਂ ਫਿਰ ਲਾਲਚ ਦਾ ਤਾਂ ਕੋਈ ਅੰਤ ਨਹੀਂ ਹੈ। ਵੀ ਜੇ ਮੈਂ ਸੋਚਾਂ ਆਹ ਵੀ ਫਿਲਮ ਮੈਨੂੰ ਮਿਲ ਜਾਏ, ਆਹ ਵੀ ਮਿਲ ਜਾਏ, ਸਾਰੀਆਂ ਫਿਲਮਾਂ ਮੈਨੂੰ ਹੀ ਮਿਲ ਜਾਣ, ਇੱਦਾਂ ਹੁੰਦੀ ਨਹੀਂ, ਹੈ ਨਾ। ਠੀਕ ਹੈ, ਜਿਹੜੀ ਮੇਰੇ ਹਿੱਸੇ ਆਉਣੀ ਆ ਉਹ ਆ ਜਾਂਦੀ ਹੈ, ਹੈ ਨਾ। ਅਤੇ ਜੇ ਭਾਵੇਂ ਪੈਸੇ ਦੀ ਗੱਲ ਕਰ ਲਓ, ਪੈਸਾ ਅੱਜ ਤੁਹਾਡੇ ਕੋਲ ਇੰਨਾ ਆ, ਹੈ ਨਾ, ਇਹ ਤੁਹਾਨੂੰ ਲੱਗਦਾ ਥੋੜ੍ਹਾ ਆ, ਫਿਰ ਤੁਹਾਡੇ ਕੋਲ ਥੋੜ੍ਹਾ ਜਿਹਾ ਹੋਰ ਜ਼ਿਆਦਾ ਹੋ ਜਾਊ, ਫਿਰ ਲੱਗਦਾ ਥੋੜ੍ਹਾ ਆ, ਹੁਣ ਹੋਰ ਹੋਵੇ, ਫਿਰ ਤੁਹਾਨੂੰ ਹੋਰ ਵੱਧ ਕੇ ਫਿਰ ਹੁਣ ਹੋਰ ਹੋਵੇ, ਇਹਦਾ ਕੋਈ ਅੰਤ ਨਹੀਂ ਹੈ। ਇਸ ਲਈ ਮੈਂ ਕਹਿੰਦੀ ਹਾਂ ਕਿ ਸੈਟਿਸਫੈਕਸ਼ਨ ਜ਼ਰੂਰੀ ਹੈ ਲਾਈਫ ਦੇ ਵਿੱਚ। ਆਪਣੇ ਆਪ ਨੂੰ ਇਸ ਤਰ੍ਹਾਂ ਮੈਂਟਲੀ ਤਿਆਰ ਰੱਖਣਾ ਚਾਹੀਦਾ ਕਿ ਬਈ ਜੇ ਲਾਈਫ ਆਰਾਮ ਨਾਲ ਖੁਸ਼ੀ ਨਾਲ ਜੀਣੀ ਹੈ ਨਾ, ਤਾਂ ਸੈਟਿਸਫਾਈਡ ਹੋਣਾ ਜ਼ਰੂਰੀ ਹੈ।
ਇੱਕ ਸਵਾਲ ਮੈਂ ਜ਼ਰੂਰ ਲੈਣਾ ਚਾਹਾਂਗੀ ਬਲਜਿੰਦਰ ਮੈਮ, ਤੁਹਾਨੂੰ ਕੀ ਲੱਗਦਾ ਕਿੱਦਾਂ ਦੇ ਕਰੈਕਟਰ ਹੋਰ ਲਿਖਣੇ ਚਾਹੀਦੇ ਆ ਔਰਤਾਂ ਦੇ ਲਈ ਸਾਡੀ ਪੰਜਾਬੀ ਇੰਡਸਟਰੀ ਦੇ ਵਿੱਚ?
ਮੈਨੂੰ ਇੱਦਾਂ ਲੱਗਦਾ ਹੈ ਕਿ ਫਿਲਮ ਦੇ ਵਿੱਚ ਦੇਖੋ, ਕਦੀ ਵੀ ਇੱਕ ਬੰਦੇ ਦੇ ਉੱਤੇ ਜਾਂ ਦੋ ਬੰਦਿਆਂ ਦੇ ਉੱਤੇ ਫਿਲਮ ਨਹੀਂ ਖੜ੍ਹੀ ਹੁੰਦੀ, ਪੂਰੀ ਟੀਮ ਦਾ ਹਾਰਡ ਵਰਕ ਹੁੰਦਾ ਆ, ਤਦ ਜਾ ਕੇ ਇੱਕ ਪ੍ਰੋਪਰ ਫਿਲਮ ਬਣਦੀ ਹੈ। ਅਤੇ ਮੈਨੂੰ ਲੱਗਦਾ ਕਿ ਜਿਹੜੇ ਸਾਰੇ ਕੈਰੈਕਟਰਸ ਹੈ ਉਹਨਾਂ 'ਤੇ ਮਤਲਬ ਪ੍ਰੋਪਰ ਐ ਨਹੀਂ ਹੋਣਾ ਚਾਹੀਦਾ ਕਿ ਵੀ ਆਹ ਛੋਟਾ ਕੈਰੈਕਟਰ ਹੈ, ਚਲੋ ਕਿਸੇ ਨੂੰ ਵੀ ਲੈ ਲਓ, ਪ੍ਰੋਪਰ ਉਹਦੀ ਵੀ ਕਾਸਟਿੰਗ ਹੋਣੀ ਚਾਹੀਦੀ ਹੈ, ਹੈ ਨਾ। ਬਹੁਤ ਸਾਰੇ ਟ੍ਰੇਨਡ ਲੋਕ ਹੈਗੇ ਆ ਜਿਹੜੇ ਸਟਰਗਲ ਕਰ ਰਹੇ ਆ, ਹੈ ਨਾ, ਉਹਨਾਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਹੈ। ਐ ਨਹੀਂ ਹੋਣਾ ਚਾਹੀਦਾ ਕਿ ਆਹ ਤਾਂ ਛੋਟਾ ਜਿਹਾ ਚਾਰ ਪੰਜ ਲਾਈਨਾਂ ਆ, ਚਲੋ ਜਿਹਤੋਂ ਮਰਜ਼ੀ ਬੁਲਵਾ ਲਓ, ਇੱਦਾਂ ਨਹੀਂ ਹੋਣਾ ਚਾਹੀਦਾ। ਹਰ ਕੈਰੈਕਟਰ ਦੀ ਪ੍ਰੋਪਰ ਕਾਸਟਿੰਗ ਹੋਣੀ ਚਾਹੀਦੀ ਹੈ, ਹੈ ਨਾ। ਜੇ ਤੁਹਾਡੀ ਕਾਸਟਿੰਗ ਸਹੀ ਹੋ ਗਈ ਨਾ ਫਿਲਮ ਦੀ, ਅੱਧਾ ਕੰਮ ਤੁਹਾਡਾ ਨਿਬੜ ਗਿਆ, ਵਧੀਆ ਹੋ ਗਿਆ ਕਿ ਹਾਂ ਵੀ ਕਾਸਟਿੰਗ ਵਧੀਆ ਇੱਕਦਮ ਸਹੀ ਹੋਈ ਹੈ, ਹੈ ਨਾ, ਤਾਂ ਬਹੁਤ ਫਰਕ ਪੈਂਦਾ ਫਿਲਮ 'ਚ।
ਸੋ ਕੀ ਕਹਿਣਾ ਚਾਹੋਗੇ ਮੈਮ ਲੁੱਟ ਮੁਬਾਰਕ ਨੂੰ ਲੈ ਕੇ, ਕਿਉਂਕਿ ਹੁਣ ਲੋਕ ਇੰਤਜ਼ਾਰ ਕਰਨਗੇ ਅਗਲੇ ਸਾਲ ਦਾ, ਅਗਲੇ ਸਾਲ ਫਿਲਮ ਰਿਲੀਜ਼ ਹੋਣੀ ਹੈ।
ਮੈਂ ਇਹੀ ਕਹਾਂਗੀ, ਲੁੱਟ ਮੁਬਾਰਕ ਬਹੁਤ ਸੋਹਣੀ ਫਿਲਮ ਬਣ ਰਹੀ ਹੈ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਫੁੱਲ ਐਂਟਰਟੇਨਮੈਂਟ ਹੋਏਗਾ, ਪਰਿਵਾਰਿਕ ਫਿਲਮ ਹੈ, ਹੈ ਨਾ, ਅਤੇ ਤੁਸੀਂ ਆਪਣੇ ਪਰਿਵਾਰ ਨਾਲ ਜ਼ਰੂਰ ਦੇਖਿਓ, ਤੁਹਾਨੂੰ ਵਧੀਆ ਲੱਗੇਗੀ। ਅਗਲੇ ਸਾਲ 'ਚ ਆਏਗੀ, ਹੈ ਨਾ, ਅਤੇ ਅਸੀਂ ਇੰਤਜ਼ਾਰ ਕਰਾਂਗੇ ਤੁਹਾਡਾ।
Thank you so much ma'am, thank you.
Thank you, thank you so much.
So ਅਗਲੇ ਸਾਲ ਰਿਲੀਜ਼ ਹੋਵੇਗੀ ਪੰਜਾਬੀ ਫਿਲਮ ਲੁੱਟ ਮੁਬਾਰਕ ਤੇ ਅੱਜ ਅਸੀਂ ਪਹੁੰਚੇ ਹੋਏ ਸੀ ਫਿਲਮ ਦੇ ਔਨ ਲੋਕੇਸ਼ਨ ਸ਼ੂਟ ਤੇ। ਉਮੀਦ ਕਰਦੇ ਹਾਂ ਤੁਹਾਨੂੰ ਇੰਟਰਵਿਊ ਪਸੰਦ ਆਇਆ ਹੋਵੇਗਾ। ਲੇਟੈਸਟ ਅਪਡੇਟ ਨੂੰ ਜਾਣਨ ਲਈ ਤੁਸੀਂ ਦੇਖਦੇ ਰਹੋ PTC Punjabi. ਸਤਿ ਸ਼੍ਰੀ ਅਕਾਲ।